ਫੇਂਕ ਦਿੱਤਾ ਹਾਂਜੀ ਸਾਰਾ ਸਿੱਟ ਦਿੱਤਾ ਜੀ ਇਹ ਚਲੋ
ਸਾਰਾ ਸਿੱਟਾ
पहले से लड़की नहीं हूँ मैं तेरा क्या लगता है?
ਸਾਰਾ ਸੁੱਟ ਪਾਗਲ ਹੈ ਇਹ ਪਾਗਲ
ਤੇਰੇ ਤੋਂ ਬਗੈਰ ਵੀ ਤੇਰੇ ਤੋਂ ਬਗੈਰ ਵੀ ਬਗੈਰ ਵੀ ਬਗੈਰ ਵੀ।
ਤੁਸੀਂ ਆਪਣੇ ਘਰ ਆਪਣੇ ਜਿਹੜਾ ਆਪਣੇ ਘਰ ਦੇ ਨਾਲ ਬੈਠੋ ਉਹ ਮੇਰੇ ਨਾਲ ਗੱਲ ਕਰੇ ਪਲੀਜ਼ ਪਲੀਜ਼ ਗੱਲ ਨਾ ਕਰੋ ਠੀਕ ਆ ਤੁਸੀਂ ਜੈਂਟਸ ਨਾਲ ਗੱਲ ਕਰਾਂਗੇ ਲੇਡੀ ਨਾਲ ਗੱਲ ਨਹੀਂ ਕਰਦੇ ਲੇਡੀ ਨਾਲ ਲੇਡੀਜ਼ ਗੱਲ ਕਰੇਗੀ।
ਆਪ ਹੀ ਤੁਸੀਂ 4 ਘੰਟੇ ਬਾਅਦ ਆਏ ਫਿਰ ਅਸੀਂ ਤੁਹਾਡੇ ਘਰ ਕਿਉਂ ਫਿਰ ਤੁਹਾਡੇ ਥਾਣੇ ਕਿਉਂ ਲੈ ਕੇ ਗਏ ਅਸੀਂ ਐਦਾਂ ਨਹੀਂ ਹੁੰਦਾ ਵੀਰ ਮੇਰੇ ਐਦਾਂ ਨਹੀਂ ਗੱਲ ਨਹੀਂ ਹੁੰਦੀ ਕੋਈ ਗੱਲ ਲੇਡੀਜ਼ ਲਿਆਓ ਲੇਡੀਜ਼ ਕਿੱਥੇ ਜੇ? ਕੋਈ ਲੇਡੀਜ਼ ਤੋਂ ਤੇ ਪੰਗਾ ਪਿਆ ਤੁਹਾਡਾ ਤੇ ਲੇਡੀਜ਼ ਸਟਾਫ ਹੀ ਨਹੀਂ ਤੁਹਾਡਾ।
ਮੰਗਾ ਲਓ ਚਲੋ ਫਿਰ ਲਵਾ ਲਓ।
ਅਜੇ ਤੱਕ ਤੁਹਾਡੀ ਇੱਕ ਲੇਡੀਜ਼ ਨਹੀਂ ਆਈ ਕਿ ਉਹਨੂੰ ਕਵਰ ਕਰ ਸਕੇ ਆ ਕੇ ਬਾਜੀ ਮੇਰੀ ਗੱਲ ਸੁਣੋ ਤੁਹਾਡਾ ਬੰਦਾ ਨਾਲ ਜਾਏਗਾ ਤਾਂ ਸਾਡੀਆਂ ਭਰਜਾਈਆਂ ਥਾਣੇ ਉੱਥੇ ਐਂਬੂਲੈਂਸ ਬਹਿ ਕੇ ਜਾਣੀ ਤੇ ਪਤਾ ਹੀ ਨਹੀਂ ਜੀ।
ਠੀਕ ਆ
ਠੀਕ ਹੈ ਹੁਣ ਤੁਸੀਂ ਆਹ ਦੇਖੋ ਹੁਣ ਤੁਸੀਂ ਜੇ ਤੁਸੀਂ ਆਪਣੇ ਨਾਲ ਐਂਬੂਲੈਂਸ ਬੰਦਾ ਆਪਣਾ ਭੇਜੋਗੇ ਸਾਡੇ ਘਰ ਦੇ ਜੀ ਜਾਣਗੇ ਨਹੀਂ ਤੇ ਅਸੀਂ ਨਹੀਂ ਜੇ ਜਾਣਾ। ਅੱਗੋਂ ਤੁਹਾਡੀ ਜ਼ਿੰਮੇਵਾਰੀ ਹੈ ਇਹ ਤੁਸੀਂ ਰਿਟਰਨ 'ਚ ਸਾਨੂੰ ਲਿਖ ਕੇ ਦਿਓ ਇਹਨੂੰ ਕੁਝ ਹੁੰਦਾ ਤਾਂ ਤੁਸੀਂ ਤੁਸੀਂ ਮੇਰੇ ਭਰਾ ਦੀ ਉੱਤੇ ਫੋਟੋ ਖਿੱਚ ਲਈ ਜੇ ਇਹਨੂੰ ਕੁਝ ਹੁੰਦਾ ਤੇ ਇਹ ਜ਼ਿੰਮੇਵਾਰ ਹੈ।
ਬਿਲਕੁਲ ਖਿੱਚਾਂਗੇ ਜੀ ਜਿਹੜਾ ਬੰਦਾ ਲੈ ਕੇ ਆਇਆ ਤੇ ਉਹ ਉਹ ਕੋਈ ਉਹਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ
ਹਾਂ ਤੁਸੀਂ ਕਿਉਂ ਖਿੱਚੀ? ਤੇ ਜੇ ਉਹ ਤੇ ਲੈ ਕੇ ਗਿਆ ਤਾਂ ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ।
ਜਿਹੜਾ ਸ਼ਰਾਬੀਆਂ ਨੂੰ ਭਾਈ ਰੱਖੋ ਫਿਰ
ਮੇਰੀ ਗੱਲ ਸੁਣੋ ਤੁਹਾਡੇ ਉੱਥੇ ਲੈ ਗਿਆ ਤੁਹਾਡੀ ਕੋਈ ਰਿਸਪੌਂਸਿਬਿਲਟੀ
ਤੁਸੀਂ ਦੇਖ ਰਹੇ ਹੋ ਦੁਰੰਤਪੁਰ 27 ਦੇਖ ਰਹੇ ਹੋ ਲਗਾਤਾਰ ਤਸਵੀਰਾਂ
ਸ਼ਰਾਬੀਆਂ ਨੂੰ ਭਾਈ ਰੱਖੋ ਫਿਰ
ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਥਾਣੇ ਲੈ ਕੇ ਗਿਆ ਤੇ
ਸਾਂਝੀ ਕੀਤੀਆਂ ਜਾ ਰਹੀਆਂ ਨੇ।
ਉਸ ਟਾਈਮ ਤੇ ਕੋਈ
ਤੁਹਾਡੇ ਥਾਣੇ ਲੈ ਕੇ ਗਿਆ ਤੇ ਕੋਈ ਰਿਸਪੌਂਸਿਬਿਲਟੀ ਨਹੀਂ ਤੁਹਾਡੀ। ਕਾਹਦੀ ਰਿਸਪੌਂਸਿਬਿਲਟੀ ਹੈ
ਮੈਡਮ ਜੀ ਪਲੀਜ਼ ਮਤ ਬੈਠੋ ਸਾਡੇ ਨਾਲ ਤਾਂ ਅਸ- ਅਸੀਂ ਲੇਡੀ ਨਾਲ ਬਹਿਸ ਨਹੀਂ ਚਾਹੁੰਦੇ
ਮੇਰੇ ਨਾਲ ਗੱਲ ਸੁਣੋ ਮੈਂ ਗਲਤ ਹਾਂ ਤਾਂ ਮੈਨੂੰ ਦੱਸੋ ਤੁਸੀਂ।
ਹਸਪਤਾਲ ਨੂੰ ਦਾਖਲ ਕਰਾ ਦਿੰਦਾ ਗੱਲ ਖਤਮ।
ਕੀ ਨਾਮ ਹੈ ਤੁਹਾਡਾ?
ਪੂਜਾ।
ਪੂਜਾ ਜੀ ਹਸਬੈਂਡ ਜਦੋਂ ਤੁਹਾਡੇ ਘਰੇ ਆਏ ਨੇ ਕੀ ਗੱਲ ਹੋਈ ਸੀਗੀ? ਪੂਰਾ ਵਾਕਿਆ ਦੱਸ ਦਿਓ।
ਮੈਂ ਇੱਥੇ ਬਾਹਰ ਹੀ ਸੀ ਤੇ ਆਏ ਆ ਨਾਲ ਇੱਕ ਜੈਂਟਸ ਵੀ ਹੀ ਬੈਠਾ ਦਾ ਤੇ ਇਹਨਾਂ ਨੇ ਕਿਹਾ ਕਿ ਇੱਦਾਂ ਤਾਂ ਲੇਡੀਜ਼ ਬੈਠੀ ਹੈ ਤੇ ਇਹ ਮੈਨੂੰ ਵਾਪਸੀ ਬੱਸ ਸਟੈਂਡ ਤੋਂ ਫਿਰ ਵਾਪਸੀ ਲੈ ਕੇ ਆਈ ਹੈ ਤੇ ਇਹ ਉਤਰਦੀ ਨਹੀਂ ਪਈ ਤੇ ਇਹਨੂੰ ਲੈ ਕੇ ਜਾਣਾ ਥਾਣੇ ਲੈ ਕੇ ਜਾਣਾ ਅਸੀਂ ਗਏ ਆ।
ਜੀ। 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 ਜੀ।
ਅੱਗੋਂ ਉਹਨਾਂ ਨੇ ਕਿਹਾ ਕਿ ਇਹਨੂੰ ਸਿਵਲ ਹਸਪੀਟਲ ਆਏ ਕੋਈ ਸੁਣਵਾਈ ਨਹੀਂ ਕੀਤੀ। ਸਮੇਂ ਦਾ ਹਸਬੈਂਡ ਦੀ ਫੋਟੋ ਖਿੱਚ ਲਈ ਕਹਿੰਦੇ ਕੁਛ ਵੀ ਇਹਨੂੰ ਹੋ ਗਿਆ ਤੇ ਤੇਰੇ ਤੇ ਐਲੀਗੇਸ਼ਨ ਕਰਨਾ।
ਹੂੰ।
ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਫਿਰ ਕਹਿੰਦੇ ਇੱਥੇ ਲੈ ਜਾ ਆਪਣੇ ਪੀਪੀਆਰ ਜਿਹੜਾ ਇਹ ਕਿੱਥੇ ਲੈ ਕੇ ਗਏ ਸੀ ਅਸੀਂ?
ਪੀਪੀਆਰ।
ਪੀਪੀਆਰ ਲੈ ਕੇ ਗਏ ਸੀ ਆਪਣੇ ਨਾਕੇ ਤੇ। ਉੱਥੇ ਲੇਡੀਜ਼ ਪੁਲਿਸ ਸੀ ਉਹਨਾਂ ਨੇ ਵੀ ਕਿਹਾ ਅਸੀਂ ਇਹਦਾ ਕੀ ਕਰੀਏ ਤੁਸੀਂ ਇਹਨੂੰ ਲੈ ਆਏ ਹੋ, ਅਸੀਂ ਇਹਦਾ ਕੀ ਕਰੀਏ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ।
ਜੀ। ਹੂੰ।
ਫਿਰ ਅਸੀਂ ਘਰੇ ਲੈ ਕੇ ਆਏ ਫਿਰ ਮੀਡੀਆ ਵਗੈਰਾ ਨਾਲ ਫਿਰ ਗੱਲਬਾਤ ਕੀਤੀ।
ਜੀ।
ਫਿਰ ਹੁਣ ਉਹ ਐਂਬੂਲੈਂਸ ਆਈ ਉਹ ਲੈ ਕੇ ਗਏ ਆ।
ਲੜਕੀ ਦੇ ਕੋਈ ਸੱਟ ਵਗੈਰਾ ਵੀ ਲੱਗੀ ਸੀਗੀ?
ਨਹੀਂ ਸੱਟ ਵਗੈਰਾ ਕੋਈ ਨਹੀਂ ਲੱਗੀ ਪਤਾ ਨਹੀਂ ਡਰਿੰਕ ਕੀਤੀ ਨਸ਼ਾ ਕੀਤਾ ਇਹਦਾ ਕੋਈ ਨਹੀਂ ਸਾਨੂੰ ਪਤਾ।
ਹੂੰ। ਜੀ ਜਦੋਂ ਤੁਸੀਂ ਦੇਖਿਆ ਲੜਕੀ ਕਿਹੋ ਜਿਹੇ ਹਾਲਾਤ ਦੇ ਵਿੱਚ ਸੀਗੀ?
ਹਾਂਜੀ। ਬਿਲਕੁਲ ਬੇਹੋਸ਼ ਸੀ ਕੋਈ ਹੋਸ਼ ਨਹੀਂ ਸੀ ਉਹਨੂੰ ਤੇ ਜਦੋਂ ਅਸੀਂ ਵਾਪਸੀ ਨੂੰ ਉੱਥੇ ਲੈ ਕੇ ਜਾ ਰਹੇ ਸੀ ਹਾਂ ਸ- ਸੱਤ ਨੰਬਰ 'ਚ ਉਦੋਂ ਮੈਂ ਪੁੱਛ ਥੋੜ੍ਹਾ ਜਿਹਾ ਹਿੱਲੀ ਮੈਂ ਪੁੱਛਿਆ ਮੈਂ ਕਿਹਾ ਕਿ ਤੁਸੀਂ ਕਿ ਕਿੱਥੋਂ ਆਏ ਕਿੱਥੇ ਜਾਣਾ ਤੁਸੀਂ ਅੱਗੋਂ ਮੇਰੇ ਨਾਲ ਹੱਥਾ ਪਾਈ ਕਰਨ ਲੱਗ ਪਏ।
ਹੂੰ। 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 ਜੀ। ਕੌਣ?
ਉਹੀ ਲੇਡੀਜ਼ ਹਾਂਜੀ।
ਓਕੇ। ਹੁਣ ਪੁਲਿਸ ਆਪਣੇ ਨਾਲ ਲੱਗੀ ਹੈ?
ਹਾਂਜੀ ਨਾਲ ਨਾਲ।
ਠੀਕ। ਕੀ ਨਾਮ ਹੈ ਤੁਹਾਡਾ?
ਮੈਂ ਪ੍ਰਵੇਸ਼ ਕੁਮਾਰ।
ਪ੍ਰਵੇਸ਼ ਜੀ ਕੀ ਗੱਲ ਹੋਈ ਸੀਗੀ ਅੱਜ?
ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦਿਆਣਾ ਚੌਂਕ ਤੋਂ ਬੈਠੀ ਸੀਗੀ ਕਹਿੰਦੀ ਮੈਂ ਬੱਸ ਸਟੈਂਡ ਜਾਣਾ ਠੀਕ ਹੈ ਚੰਗੀ ਭਲੀ ਸੀਗੀ।
ਜੀ। ਜੀ।
ਤੇ ਮੈਨੂੰ ਅਹ ਨੂੰ ਮੈਂ ਬੱਸ ਸਟੈਂਡ ਲੈ ਕੇ ਨਾਲ ਦੋ ਹੋਰ ਵੀ ਸਵਾਰੀ ਬੈਠੀਆਂ ਸੀਗੀਆਂ ਉਹ ਉਤਰ ਗਈਆਂ।
ਜੀ। ਜੀ।
ਇਹਨੂੰ ਮੈਂ ਕਿਹਾ ਭੈਣ ਜੀ ਬੱਸ ਸਟੈਂਡ ਆ ਗਿਆ ਤੇ ਆ ਜਾਓ।
ਜੀ।
ਤੇ ਫਿਰ ਕਹਿੰਦੀ ਮੈਂ ਗੜੇ ਜਾਣਾ ਵਾਪਸ।
ਜੀ।
ਠੀਕ ਹੈ ਮੈਂ ਗੜੇ ਵਾਪਸ ਲਿਆਉਣ ਲੱਗਾ।
ਹੂੰ
ਡਿਫੈਂਸ ਕਲੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬਹਿ ਗਿਆ ਪਿੱਛੋਂ ਮੈਨੂੰ ਕਹਿੰਦਾ ਦਇਆਨੰਦ ਚੌਂਕ ਤੇ ਜਾਣਾ ਮੈਂ।
ਹੂੰ ਹੂੰ।
ਤੇ ਮੈਂ ਮੈਂ ਕਿਹਾ ਭਾਜੀ ਬਹਿ ਜਾਓ ਨਾਲ।
ਜੀ।
ਇਹ ਤਾਜ ਹੋਟਲ ਦੇ ਕੋਲ ਆਏ ਤੇ ਕੁੜੀ ਉਹ ਫਰਸ਼ ਦੇ ਉੱਤੇ ਡਿੱਗੀ। ਉਹ ਮੁੰਡੇ ਨੇ ਫੜਿਆ ਕਹਿੰਦਾ ਭਾਜੀ ਡਿੱਗ ਪਈ ਨਹੀਂ ਬਾਹਰ ਨਹੀਂ ਗਿਰੀ ਫਰਸ਼ ਤੇ ਡਿੱਗੀ ਜੇ ਅੰਦਰ ਹੀ ਆਟੋ ਦੇ ਫਰਸ਼ ਤੇ ਡਿੱਗੀ।
ਓਕੇ ਮੈਂ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ ਗਿਰ ਗਈ। ਆਟੋ ਦੀ ਫਰਸ਼ 'ਤੇ। ਜੀ।
ਤੇ ਮੁੰਡਾ ਕਹਿੰਦਾ ਭਾਜੀ ਰੁੱਕੇ ਰੁੱਕੇ ਉਹ ਡਿੱਗੀ ਡਿੱਗੀ ਕੁੜੀ।
ਹੂੰ।
ਮੈਂ ਦਬਾ ਦਬਾ ਆਟੋ ਰੋਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ ਮੁੰਡੇ ਇਕੱਠੇ ਹੋ ਗਏ ਬੰਦੇ ਕਾਫੀ ਆਉਣ ਜਾਣ ਵਾਲੇ ਤੇ ਮੈਨੂੰ ਕਹਿੰਦੇ ਸੱਤ ਨੰਬਰ ਥਾਣੇ ਲੈ ਜਾ।
ਜੀ। ਜੀ।
ਮੈਂ ਫਿਰ ਸਿੱਧਾ ਘਰੇ ਲੈ ਕੇ ਆਇਆ ਆਪਣੀ ਵਾਈਫ ਨੂੰ ਨਾਲ ਲਿਆ ਤੇ ਸੱਤ ਨੰਬਰ ਥਾਣੇ ਗਏ
ਹੂੰ। ਕਿੰਨੇ ਕੁ ਵਜੇ ਦੀ ਇਹ ਜਿਹੜੀ ਘਟਨਾ ਹੈਗੀ ਹੈ?
ਉਹ ਅੱਠ ਸਵਾ ਅੱਠ ਵਜੇ ਲੈ ਗਏ ਥਾਣੇ।
ਓਕੇ।
ਉਹ ਉਸੇ ਟਾਈਮ ਹੀ ਲੈ ਗਏ ਸੀ ਥਾਣੇ।
ਹੂੰ।
ਜਦੋਂ ਇਹ ਡਿੱਗੀ।
ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ ਜਿੱਥੋਂ ਤੁਸੀਂ ਗੱਲ ਕਰਦੇ ਪਏ ਹੋ ਤੁ- ਕਿ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀਗੇ?
ਹਾਂਜੀ ਹਾਂਜੀ। ਉਸ ਟਾਈਮ ਬਿਲਕੁਲ ਸਹੀ ਸੀਗੀ ਚੰਗੀ ਭਲੀ ਸੀਗੀ।
ਓਕੇ।
ਤੇ ਬਾਅਦ ਚ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਹੂੰ।
ਵਾਪਸ ਕਹਿੰਦੀ ਕਿ ਮੈਂ ਗੜੇ ਜਾਣਾ ਵਾ ਤੇ ਤਾਜ ਹੋਟਲ ਦੇ ਕੋਲ ਆ ਕੇ ਤੇ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਹੂੰ। ਹੂੰ ਹੂੰ।
ਹਾਂਜੀ
ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ ਫਿਰ ਕੀ ਹੋਇਆ?
ਹਾਂਜੀ ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਠ- ਮੇਰੇ ਆਟੋ ਦੀ ਬੈਟਰੀ ਵੀ ਘੱਟ ਸੀਗੀ। ਇਹ ਕਹਿੰਦੇ ਕਿ ਸਿਵਲ ਹਸਪੀਟਲ ਲੈ ਜਾ।
ਹੂੰ।
ਠੀਕ ਹੈ ਜੀ। ਤੇ ਮੈਂ ਫਿਰ ਆਪਣੇ ਘਰੇ ਬੈਟਰੀ ਕਾਫੀ ਟਾਈਮ ਲੱਗਦਾ 10 12 ਘੰਟੇ ਲੱਗਦੇ ਚਾਰਜ ਕਰਨ ਨੂੰ ਯਕਦਮ ਚਾਰਜ ਨਹੀਂ ਹੁੰਦੀ ਹੈ ਬੈਟਰੀ ਈ ਰਿਕਸ਼ਾ ਦੀ।
ਜੀ ਹੂੰ।
ਤੇ ਮੈਂ ਫਿਰ ਆਪਣੇ 112 ਤੇ ਕਾਲ ਕੀਤੀ।
ਜੀ।
ਫਿਰ ਪੁਲਿਸ ਫਿਰ ਕ- ਅਹ ਘੰਟੇ ਅੱਧੇ ਪੌਣੇ ਘੰਟੇ ਬਾਅਦ ਆਈ ਤੇ ਲੇਡੀਜ਼ ਕਨਸਟੇਬਲ ਕੋਈ ਨਾਲ ਕੋਈ ਨਹੀਂ ਸੀਗੀ
ਹੂੰ। ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਪਤਾ ਲੱਗਿਆ ਸੀਗਾ ਲੇਡੀਜ਼ ਕੌਣ ਹੈ ਕੌਣ ਨਹੀਂ ਕਿਉਂਕਿ ਉਹ ਹੱਥੋਂ ਪਾਈ ਵੀ ਕਰਦੀ ਪਈ ਸੀਗੀ ਇੱਥੇ ਲੋਕਾਂ ਨਾਲ।
ਹਾਂਜੀ ਹੁਣ ਹਾਂਜੀ ਹਾਂਜੀ ਮੇਰੇ ਸਾਡੇ ਆਪਣੇ ਮੇਰੀ ਭਰਜਾਈਆਂ ਮੇਰੀਆਂ ਮੇਰੇ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਹੁਣ ਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨੂੰ ਬਾਹਰ ਅੱਗੋਂ ਹੱਥੀ ਪੈਂਦੀ ਸੀ ਅੱਗੋਂ ਹਾਂਜੀ
ਜੀ। ਜੀ ਹੁਣ ਪੁਲਿਸ ਆਈ ਸੀਗੀ
ਹਾਂਜੀ ਪੁਲਿਸ ਆਈ ਤੇ ਉਹ ਆਪਣੇ ਐਂਬੂਲੈਂਸ 'ਚ ਲੈ ਗਏ ਉਹਨੂੰ ਹਾਂਜੀ ਲੈ ਗਏ ਲੈ ਗਏ।
ਲੜਕੀ ਨੂੰ ਲੈ ਗਈ ਹੈ। ਓਕੇ ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਹੋ ਮੰਗ ਕੀਤੀ ਕਿ ਆ ਮੈਂ ਹੁਣ ਮੇਰਾ ਏਐਸਆਈ ਸਾਹਿਬ ਮੇਰਾ ਨੰਬਰ ਲੈ ਕੇ ਲੈ ਗਏ ਐਡਰੈਸ ਲੈ ਕੇ ਲੈ- ਲੈ ਗਏ ਆ।
ਜੀ।
ਤੇ ਉਹ ਪਹਿਲੇ ਵੀ ਲੇਡੀਜ਼ ਦੇ ਮੇਰੀ ਦੀਦੀ ਨਾਲ ਕਾਫੀ ਮਤਲਬ ਕਿ ਇੱਦਾਂ ਉੱਚੀ ਉੱਚੀ ਬੋਲਦੇ ਸੀਗੇ ਤੇ ਉਹ ਸਵਾਲ ਪੁੱਛਦੇ ਤੇ ਅੱਗੋਂ ਗਲਤ ਜਵਾਬ ਦਿੰਦੇ ਸੀਗੇ।
ਜੀ। ਜੀ।
ਤੇ ਬਾਅਦ ਚੋਂ ਆਪਣੇ
ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇੱਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਤੇ ਭਰੋਸੇ ਆ
ਨਹੀਂ ਕਿਸੇ ਭਰੋਸੇ ਨਹੀਂ ਕਿਸੇ ਭਰੋਸੇ ਨਹੀਂ।
ਜੀ ਤੇ ਜੀ ਮੌਕੇ ਦੇ ਉੱਤੇ ਪਹੁੰਚੇ ਹੋ ਕੀ ਸ਼ਿਕਾਇਤ ਆਈ ਸੀਗੀ ਤੁਹਾਨੂੰ ਜੀ
ਇਹ ਜਾਨੇ ਡਰਿੰਕ ਕੀਤੀ ਹੋਈ ਆ ਸਾਨੂੰ ਪਤਾ ਲੱਗਾ ਸੀ ਇਸ ਸੰਬੰਧ ਵਿੱਚ ਹਸਪਤਾਲ ਤੋਂ 108 ਤੋਂ ਮੰਗਾਈ ਹੈ ਇੱਕ ਐਂਬੂਲੈਂਸ ਆ ਰਹੀ ਆ।
ਸ਼ਰਮਾ ਜੀ। ਜੀ।
ਇਹਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ।
ਜੀ
ਪੁਲਿਸ ਵਾਲੇ ਨੇ ਕੀਤਾ 108 ਤੇ ਫੋਨ ਐਂਬੂਲੈਂਸ?
ਹਾਂਜੀ, ਬਿਲਕੁਲ ਕੀਤਾ ਜੀ।
ਉਹ ਆਪੀ ਕੀਤਾ ਤਾਂ ਆਪਾਂ ਹੀ ਆ ਭਾਜੀ।
ਚਲੋ ਤੁਸੀਂ ਪ੍ਰੈਸ ਤੁਸੀਂ ਸਾਡੇ ਭਰਾ ਹੀ ਆ
ਸਰ ਕੋਈ ਮੈਡੀਕਲ ਰਿਪੋਰਟ ਹੈਗਾ ਉਹਨੇ ਡ- ਕੁੜੀ ਨੇ ਡਰਿੰਕ
ਸਰ
ਇਹ ਤਾਂ
ਕੀਤਾ ਕੋਈ
ਤੁਸੀਂ ਨਹੀਂ, ਤੁਸੀਂ ਕਿਹਾ ਨਾ ਡਰਿੰਕ ਕੀਤੀ ਹੈ, ਕੋਈ ਆਪਣੇ ਕੋਲ ਮਤਲਬ ਤਸਦੀਕ
ਹੁਣ ਡਾਕਟਰ ਦੱਸੂਗੇ ਨਾ।
ਕੋਈ ਮੈਡੀਕਲ ਡਾਕਟਰ ਦਾ ਕੋਈ
ਹੋ ਗਈ ਉਹਦੀ
ਸਾਨੂੰ ਜਿਹੜਾ ਫੋਨ ਆਇਆ ਇਹ ਆ ਵੀ ਡਰਿੰਕ ਕੀਤੀ ਹੋਈ ਲੜਕੀ ਨੇ।
ਚੈੱਕਅਪ?
ਤੁਹਾਨੂੰ ਇਹ ਇਨਫੋਰਮੇਸ਼ਨ
ਅੱਛਾ ਜੀ
ਸਾਡੇ ਪ੍ਰੈਸ ਵਾਲੇ ਭਰਾ ਨੇ ਕਿਸੇ ਨੇ ਫੋਨ ਕੀਤਾ।
ਮਿਲੀ।
ਅੱਛਾ ਜੀ
ਸਰ ਪਤਾ ਲੱਗਿਆ ਕਿ ਵਿਅਕਤੀ ਨੇ ਇਸ ਲੇਡੀਜ਼ ਨੂੰ ਕਿੱਥੋਂ ਲਿਆ ਸੀ ਤੇ ਕਿੱਥੇ ਛੱਡਣਾ ਸੀ ਤੇ ਕੀ ਨਾਮ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਠੀਕ ਹੈ ਨਾ ਇਹ ਤਾਂ ਹੁਣ ਜਾ ਕੇ ਉਹਨੂੰ ਹੋਸ਼ ਆਊ ਫੇਰ ਪੁੱਛਾਂਗੇ ਨਾ ਸਵੇਰੇ
ਨਹੀਂ।
ਇੱਕ ਚੀਜ਼ ਇਹ ਦੱਸੋ ਸਰ, ਜਿਸ ਤਰ੍ਹਾਂ ਕਿ ਤੁਹਾਡੇ ਆਈਓ ਸਾਹਿਬ ਨੇ ਆਏ ਹੋਏ ਆ, ਉਹਨਾਂ ਨੂੰ ਆਇਆ ਨੂੰ ਵੀ ਅੱਧਾ ਘੰਟਾ ਹੋ ਗਿਆ, ਕਮ ਸੇ ਕਮ ਘੰਟਾ ਹੋ ਗਿਆ ਜੀ, ਘੰਟਾ ਹੋ ਗਿਆ ਜੀ।
ਹਾਂਜੀ।
ਇੱਕ ਤੇ ਉਹ ਜਿਹੜਾ ਜਵਾਬ ਪੁੱਠਾ ਦਿੰਦੇ ਆ, ਉਹਨੂੰ ਪੁੱਛਿਆ ਜੀ ਭਾਈ ਸਾਹਿਬ ਕੀ ਹੋਇਆ, ਕਹਿੰਦੇ ਤੁਹਾਨੂੰ ਪਤਾ ਹੀ ਹੈ। ਪਹਿਲੀ ਗੱਲ ਲੇਡੀਜ਼ ਪੁਲਿਸ ਨਾਲ ਨਹੀਂ ਲੈ ਕੇ ਆਏ ਉਹ।
ਨਹੀਂ ਮੈਂ ਤੁਸੀਂ ਸਾਡੇ ਤੁਸੀਂ ਸਾਡੇ ਦੇਖੋ ਲੇਡੀ ਫੋਟੋ ਨੂੰ ਘਰਾਂ ਅਸੀਂ ਬੁਲਾ ਮੈਂ ਬੁਲਾਉਣਾ ਹੁਣੇ ਉਹਨਾਂ ਨੂੰ, ਜੋ ਵੀ ਕਰਾਂਗੇ ਅਸੀਂ ਇਹ ਤਾਂ ਜੋ ਵੀ ਕਾਰਵਾਈ ਬਣਦੀ ਪੂਰੀ ਕਰਾਂਗੇ।
ਨਹੀਂ ਐਸਐਚਓ ਸਾਹਿਬ ਤੁਸੀਂ ਮੌਕੇ ਤੇ ਪਹੁੰਚ ਕੇ ਕਹਿ ਰਹੇ ਹੋ ਕਿ ਬੁਲਾਲ ਮੰਗੇ, ਪਰ ਉਹ ਤਾਂ ਨਾ ਹੀ ਨਹੀਂ ਰਹਿ ਰਹੇ ਆ ਜੀ ਤੁਹਾਡੇ ਆਈਓ ਸਾਹਿਬ।
ਤੁਸੀਂ ਕਿੰਨੇ ਪਿਆਰ ਨਾਲ ਗੱਲ ਕਰ ਰਹੇ ਹੋ ਤੁਸੀਂ ਖੁਦ ਐਸਐਚਓ ਹੈਗੇ ਹੋ
ਚਲੋ ਕੋਈ ਗੱਲ ਨੀ।
ਐਸਐਚਓ
ਆਈਓ
ਅੱਗੇ ਬੈਂਚ ਜਾ ਰਹੇ ਆ, ਅੱਗੇ ਪਤਾ ਨਹੀਂ ਘਰੋਂ ਲੜੇ ਆਏ ਕਿਵੇਂ ਆਏ ਆ ਕਿੱਦਾਂ ਆਏ ਆ ਜੀ ਉਹ।
ਸਾਹਿਬ ਇੱਕ ਨਾ ਇੱਕ ਮਿੰਟ ਇੱਕ ਲਾਡੀ ਲਾਡੀ ਭਾਈ ਇੱਕ ਲਾਡੀ ਇੱਕ ਮਿੰਟ। ਐਸਐਚਓ ਸਾਹਿਬ, ਪੀਸੀਆਰ ਅੱਧਾ ਘੰਟਾ ਖੜੀ ਹੋਈ ਪੀਸੀਆਰ ਨੂੰ ਇਨਫੋਰਮ ਆਇਆ ਪੀਸੀਆਰ ਦਾ ਇੰਨਾ ਤਾਂ ਧਰਮ ਬੰਦਾ ਘੱਟੋ ਘੱਟ ਖੁਦ ਐਂਬੂਲੈਂਸ ਬੁਲਾ ਕੇ ਘੱਟੋ ਘੱਟ ਕੁੜੀ ਨੂੰ ਭੇਜ ਤਾਂ ਸਕਦਾ, ਇਹਨਾਂ ਨੇ ਕੰਮ ਹੀ ਨਹੀਂ ਹੋਣਾ ਸੀਗਾ।
ਦੇਖ ਲਓ ਗਰਾਊਂਡ ਤੇ 27 ਦੇਖ ਲਓ ਲਗਾਤਾਰ ਜਿਹੜੇ ਉਹ ਪੁਲਿਸ ਨੰਬਰ 7 ਦੇ
ਪਹਿਲੇ ਪ- ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਆਪਾਂ ਨਾਕੇ ਤੱਕ ਵੀ ਗਏ ਸੀਗੇ ਲੇਡੀਜ਼ ਕਾਂਸਟੇਬਲ ਵੀ ਉੱਥੇ ਮਿਲੀ, ਉਹਨਾਂ ਦਾ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਚਲੋ ਮੈਂ ਆ ਗਿਆ ਮੈਂ ਮੰਗਾ ਲਊ ਚਲੋ ਹੁਣ ਮੈਂ ਹੁਣ ਮੈਂ
ਜਦ ਕਾਨੂੰਨ ਦੇ ਰਕਸ਼ਕ ਪਬਲਿਕ ਸਰਵੈਂਟ ਇਦਾਂ ਦੇ ਵਰਡਿੰਗ ਪਬਲਿਕ ਵਾਸਤੇ ਬੋਲੂਗੇ, ਫਿਰ ਲੋਕਾਂ ਦੇ ਮਨ ਦੇ ਵਿੱਚ ਤਾਂ ਪੁਲਿਸ ਦਾ ਤਾਂ ਵਿਸ਼ਵਾਸ ਤਾਂ ਖਤਮ ਹੋਏਗਾ।
ਚਲੋ ਹੁਣ ਮੈਂ ਆ ਗਿਆ, ਮੈਂ ਸਾਰਾ ਠੀਕ ਕਰ ਦੂੰਗਾ।
ਨਹੀਂ ਸਰ ਇੱਕ ਸਰ ਇੱਕ ਚੀਜ਼
ਨਹੀਂ ਕਦੋਂ ਠੀਕ ਹੋਏਗਾ ਕੁੜੀ
ਮੈਂ ਆ
ਦੱਸਿਓ
ਤਾਂ ਉੱਥੇ ਹੀ ਪਈ ਹੈ।
ਤਾਂ ਗਿਆ ਚੱਲਾਂ ਮੈਂ ਲੈ ਕੇ।
ਸਰ ਇੱਕ ਚੀਜ਼ ਸਰ ਇੱਕ ਚੀਜ਼ ਦੱਸਿਓ ਤੁਹਾਡੇ ਆਈਓ ਸਾਹਿਬ ਦਾ ਬਿਹੇਵੀਅਰ ਜਿਹੜਾ ਹੈਗਾ ਉਹਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਜੀ?
ਬਸ ਕਰੋ ਨਹੀਂ, ਕੋਈ ਇਦਾਂ ਦੀ ਗੱਲ ਹੈ ਨਹੀਂ ਕੋਈ ਵੀ ਸਾਡੇ ਆਈ ਉਹਦੀ, ਪਰ ਫੇਰ ਵੀ ਜੇ ਉਹਨੇ ਕੋਈ ਕਿਹਾ ਤਾਂ ਗਲਤ
ਅੱਛਾ ਜੀ
ਸਰ ਲਾਈਵ ਰਿਕਾਰਡ ਹੋਏ ਆ ਜੀ ਸਾਰੇ ਜੀ, ਸਾਰੇ ਚੈਨਲ ਚੱਲੇ ਜੀ ਲਾਈਵ ਹੀ।
ਗੱਲ ਚਲੋ, ਮੈਂ ਕਿਹਾ ਜੀ ਮੈਂ ਉਹ ਵੀ ਦੇਖ ਲੈਂਦਾ
ਬੜਾ
ਸਰ ਸੀਪੀ
ਚਲੋ
ਰੂਡਲੀ
ਸਾਹਿਬ ਇੱਕ ਤਰਫਾ ਬੋਲ ਰਹੇ ਆ, ਲੋਕਾਂ ਦੇ ਵਿੱਚ ਪੁਲਿਸ ਦਾ ਪਿਆਰ ਬਣਾ ਕੇ ਰੱਖਣਾ ਤੇ ਅਫਸਰਾਂ ਦੇ ਇਦਾਂ ਦੇ ਵਿਚਾਰ ਰਹੋਗੇ ਤੇ ਫਿਰ ਕਿੱਦਾਂ
ਬਸ ਕਰੋ
ਤੁਸੀਂ ਕਿੰਨਾ ਪਿਆਰ ਨਾਲ ਬੋਲ ਰਹੇ ਹੋ, ਦੇਖੋ ਤੁਸੀਂ ਕਿੰਨੇ ਪਿਆਰ ਨਾਲ ਬੋਲ ਰਹੇ ਹੋ
ਚੱਲੇਗਾ? ਤੁਸੀਂ ਵੀ ਸਰ ਅਫਸਰ ਹੀ ਹੋ
ਤੁਸੀਂ ਸਾਡੇ ਸਾਰੇ ਭਰਾ
ਤੁਹਾਡਾ ਬਿਹੇਵ
ਤੁਸੀਂ ਇੰਨਾ ਲਾਈਟ
ਆ
ਦੇਖੋ ਕਿੰਨਾ ਅੱਛਾ ਐਸਐਚਓ ਸਾਹਿਬ ਤੁਹਾਡਾ ਬਿਹੇਵ ਦੇਖੋ ਕਿੰਨਾ ਅੱਛਾ ਹੈ ਤੇ ਤੁਹਾਡੇ ਆਈਓ ਸਾਹਿਬ ਦਾ ਬਿਹੇਵ ਦੇਖੋ ਕਿੰਨਾ ਫਰਕ ਉਹਨਾਂ ਦਾ।
ਲਾਈਟਲੀ ਗੱਲ ਕਰ ਰਹੇ ਹੋ ਫਿਰ ਇਦਾਂ ਦੇ ਥੱਲੇ ਮੁਲਾਜ਼ਮ ਇਦਾਂ ਦੇ ਗੱਲ ਕਰੋਗੇ ਫਿਰ ਲੋਕੀ ਕਿੱਥੇ ਜਾਣਗੇ? ਇਹ ਤਾਂ ਸੀਪੀ ਸਾਹਿਬ ਇੱਕ ਤਰ੍ਹਾਂ।
ਚਲੋ ਮੈਂ ਆ ਗਿਆ ਹੁਣ ਕੋਈ ਗੱਲ ਨਹੀਂ
ਸਰ ਇਹ ਵਰਦੀ ਦਾ ਰੋਬ ਤਾਂ ਨਹੀਂ ਦਿਖਾ ਰਹੇ ਡਿਊਟੀ ਅਫਸਰ ਸਾਹਿਬ ਇੱਥੇ?
ਬਸ ਆ ਜਾ।
ਫੇਰ ਲੇਡੀਜ਼ ਕਾਂਸਟੇਬਲ ਨਹੀਂ ਲੈ ਕੇ ਆਏ ਨਾਲ ਉਹ ਕੋਈ।